ਗੰਢੇ ਤਾਂ ਮੁੱਲਾ ਆਪਣੇ ਹੋ ਗਏ ਪੂਰੇ ਵਧੀਆ, ਹਰੇ ਹਰੇ ਖੜੇ, ਕਾਲੇ ਸ਼ਾਹ। ਯਾਨੀ ਇੰਨਾ ਪਤਾ ਲੱਗ ਵੀ ਇਹਨਾਂ ਦੀ ਜੜ ਪੂਰੀ ਵਧੀਆ ਤਰੀ ਗਈ। ਹੁਣ ਇਦੋਂ ਗਾਂਹ ਗੰਢਾ ਨਹੀਂ ਮਰਦਾ, ਜਿਹੜੀ ਮਰਨੀ ਸੀ ਪਨੀਰੀ ਮਰ ਗਈ। ਆਲੂ ਵੀ ਆਪਣੇ ਤਾਂ ਪੂਰੇ ਵਧੀਆ ਖੜੇ ਆ ਯਾਰ ਵਿੱਚ ਇਹਦੇ, ਜਿਵੇਂ ਨਾ ਰੇਹ ਪਾਇਆ, ਨਾ ਕੂੜਾ, ਨਾ ਇਹਨਾਂ ਨੂੰ ਪਾਣੀ, ਨਾ ਆਲੂ ਪੂਰੇ ਵਧੀਆ ਹੋ ਗਏ। ਸਰੋਂ ਵਧੀਆ ਖੜੀ ਆ। ਹੋ ਗਾਜਰ ਵੀ ਆਪਾਂ ਤਾਂ ਯਾਰ ਗਲਤੀ ਕਰ ਗਏ, ਗਾਜਰਾਂ ਵੀ ਨਹੀਂ ਪੱਟੀਆਂ, ਉਵੇਂ ਹੀ ਖੜੀਆਂ ਸਾਲੀਆਂ। ਮੂਲੀਆਂ ਵੀ ਨਹੀਂ ਖਾਧੀਆਂ। ਇਹਨੂੰ ਪਾਲੇ ਨੂੰ ਕਹਿੰਦੇ ਆ ਇੱਕ ਦਿਨ ਲੈ ਜਾ ਯਾਰ ਵੱਢ ਕੇ ਇਹ ਸਾਰਾ ਕੁਛ ਹੀ, ਆਹ ਸਰੋਂ ਸਰੋਂ ਜੀ ਲਟਰ ਪਟਰ ਜਿਹਾ। ਤੇ ਇਹਨੂੰ ਪਾਣੀ ਲਾ ਸਾਬ ਕਾਸੇ ਨੂੰ, ਤੇ ਫਿਰ ਆ ਜਿਹੜੇ ਗੰਢੇ ਇੱਕ ਅੱਧੀ ਕਿਆਰੀ ਬਣਾ ਕੇ ਉਧਰ ਲਾ ਦਿਆਂਗੇ ਯਾਰ, ਜਿਹੜੀ ਆਪਣੀ ਫੱਕ ਖੜੀ ਆ। ਐਤਕੀ ਦਾ ਮਤਲਬ ਕਿੰਨੂਆਂ ਨੂੰ ਵੀ ਆਪਣੇ ਨੂੰ ਫਲ ਬਹੁਤ ਲੱਗਿਆ, ਬਹੁਤ ਲੱਗਣਗੇ ਕਿੰਨੂ ਵੀ ਆਪਣੇ। ਅਮਰੂਦਾਂ ਨੂੰ ਕਿੰਨਾ ਫਲ। ਭਿੰਡੀ ਤੋਰੀ ਲਾ ਦੇ ਤੂੰ, ਚਾਰ ਵੱਟਾਂ ਤੇ ਲਾ ਦੇ, ਚਾਰ ਕੁ ਵੱਟਾਂ ਤੇ ਆਪਾਂ ਨੂੰ ਬਹੁਤ ਇੰਨੀਆਂ ਭਿੰਡੀਆਂ ਵਾਧੂ ਮੁੱਕਣੀਆਂ ਨਹੀਂ। ਕਿਉਂ ਬੂਟੇ ਇੱਕ ਇੱਕ ਦੋ ਦੋ ਇੱਕ ਬੂਟੇ ਨਾਲ ਟੁੱਟੇ ਆਉਂਦੀਆਂ। ਆਪਾਂ ਤਾਂ ਆਪਦੀ ਦਾਲ ਧਰਨੀ ਆ, ਆਪਾਂ ਨੂੰ ਕੋਈ ਹੋਰ ਨਹੀਂ ਪੈਣਾ।
ਹੋਰ ਕੀ ਹਾਲ ਆ ਬਾਈ?
ਹਾਂ ਠੀਕ ਹੈ ਜੀ। ਤੇ
ਤੇ ਉਹ ਨਾ ਭਾਂਡੇ ਲੈ ਕੇ ਜਾਣੇ ਸੀ, ਥਾਲ 80 ਕੁ 80 ਗਲਾਸ ਰਵੇਲ ਕੇ।
ਅੱਛਾ ਅੱਛਾ।
ਮਾਈਆਂ ਜੀਆਂ ਫੇਰਨੀਆਂ ਕਰਕੇ ਉਹ ਰਿਸ਼ਤੇਦਾਰ ਜੇ ਆਉਣੇ।
ਹਾਂ 80।
ਕੱਲ੍ਹ ਨੂੰ ਉਹ ਛੱਡ ਜਾਂਗੇ, ਉਹ ਜੱਸੋ ਪੱਤੀ ਬੁੱਕ ਕਰਾਏ ਸੀ ਇਹਨਾਂ ਦੇ ਭਾਂਡੇ।
ਅੱਛਾ ਅੱਛਾ, ਆਹੋ ਕੱਲ੍ਹ ਨੂੰ ਮੈਂ ਕਿਹਾ ਮੱਸਿਆ ਵਾ ਆਪਣੇ।
ਹਾਂ, ਉਧਰ ਮਿਲੇ ਨਹੀਂ ਗੇ ਉਹ ਭਾਂਡੇ, ਗਾਂਹ ਕਿਸੇ ਦੇ।
ਲੈ ਜਾ ਲੈ ਜਾ ਲੈ ਜਾ ਲੈ ਜਾ, ਕੋਈ ਨੀ।
ਇਹ ਜਾਂ ਸ਼ਾਮ ਨੂੰ ਛੱਡ ਦਾਂਗੇ ਜਾਂ ਸੁਬਾਹ ਹੀ ਛੱਡ
ਸੁਬਾਹ ਛੱਡ ਜਿਓ, ਆਹੋ ਸੁਬਾਹ ਛੱਡ ਜਿਓ, ਕੋਈ ਨਹੀਂ, ਕਿਉਂਕਿ ਕੱਲ੍ਹ ਨੂੰ ਮੱਸਿਆ ਨਾ।
ਹਾਂ ਹਾਂ, ਕੋਈ ਨਾ। ਤੇ ਇੱਧਰ ਉਧਰ ਹੀ ਪਏ।
ਹਾਂ ਬਸ। ਹਾਂ ਉਧਰ ਹੀ, ਉਧਰ ਹੀ ਚਾਬੀ ਮੇਰੇ ਕੋਲ ਆ ਸ਼ਾਇਦ, ਜਾਂ ਠਹਿਰ ਜਾ।
ਇਹ ਕੀ ਲਾਇਆ?
ਇਹ ਗੰਢੇ ਲਾਏ ਆ ਤੇ
ਅੰਦਰਲੀ ਚਾਬੀ ਬਾਈ ਚੰਨੇ ਨੂੰ ਕਹਿ ਦੀ, ਉਹ ਅੰਦਰ ਪਈ।
ਆਹੋ।
ਨਹੀਂ, ਆਹੀ ਗੇਟ ਦੀ ਚਾਬੀ ਬਸ।
ਅੰਦਰ ਵੀ ਲੱਗਿਆ ਗੇਟ?
ਹਾਂਜੀ, ਅੰਦਰ ਵੀ ਚਾਬੀ ਜਿੰਦਾ ਲਾਇਆ।
ਜਿੰਦਾ ਲਾਇਆ ਵਾ, ਉਹ ਚੰਨੇ ਕੋਲੇ ਆ ਚਾਬੀ, ਉਹ ਲੈ ਲਈ। ਹਾਂ।
ਇਹ ਬਾਹਰਲੇ ਦੀ ਆ।
ਹਾਂ, ਇਹ ਬਾਹਰਲੇ ਦੀ ਆ।
ਗੱਲ ਇਹ ਆ ਨਾ, ਮੁੜ ਕੇ ਯਾਰ ਫਿਰ ਆਪਾਂ ਨੂੰ ਚੱਕਰ ਕੀ ਪੈਂਦਾ ਇਹ ਅਗਲਾ ਯਾਰ, ਹੁਣ ਹਰੇਕ ਹੀ ਬੰਦਾ ਆ ਕੇ ਚੱਕ ਕੇ ਭੱਜ ਜਾਂਦਾ ਸੀ। ਉੱਦਾਂ ਨਹੀਂ ਸੀ ਕਰਦਾ ਨਹੀਂ। ਹੁਣ ਜਦੋਂ ਚਾਬੀਆਂ ਜਿੰਦਾ ਲੱਗਿਆ, ਹੁਣ ਤਾਂ ਹੀ ਆਪਣੇ ਕੋਲੇ ਆਏ।
ਤੇ ਹੋਰ।
ਨਹੀਂ ਨਾ ਚੁੱਪ ਕਰਕੇ ਉੱਧਰੋਂ ਕਹਿਣਾ ਸੀ ਭਾਂਡੇ ਲਿਆ, ਚੰਨੇ ਕਹਿਣਾ ਉੱਧਰੋਂ ਲੈ ਜਾ।
ਪਰਲੀ ਤੇ ਲਾ ਦਈਏ ਫਿਰ ਇੱਕ ਹੋਰ।
ਲਾ ਦੇ, ਲਾ ਦੇ, ਆਹੋ। ਬਸ ਤਿੰਨ ਚਾਰ ਵੱਟਾਂ ਇਹ ਭਿੰਡੀਆਂ ਦੀਆਂ, ਚਾਰ ਵੱਟਾਂ ਕਰਦੇ ਤੇ ਬਾਕੀ ਲਾ ਦੀ ਪਰੇ। ਲਾ ਦਿਆਂਗੇ ਆਪਾਂ ਕੁਛ ਹੋਰ ਕਰੇਲੇ ਕਰੂਲੇ। ਅਸਲ ਆਪਾਂ ਹੋਰ ਕਰਾਂਗੇ ਇੱਕ ਦਿਨ, ਆਲੂ ਪੱਟ ਲਾਂਗੇ, ਆਲੂ ਪੱਟ ਕੇ ਇਹਦੇ ਤੇ ਲਾਵਾਂਗੇ ਦੂਜੇ ਪਿੰਡ ਆ ਕੀ ਹੁੰਦੀਆਂ ਆਪਣੀਆਂ ਤੋਰੀਆਂ, ਆਹ ਕੱਦੂ ਕੁੱਦੂ।
ਹਾਂਜੀ।
ਫੇਰ ਹੀ ਆਪਣੇ ਕੱਦੂ ਤਾਂ ਆਉਣਾ, ਫਿਰ ਕੱਦੂ ਨੇ ਪਰ ਵਾਹਵਾ ਬੱਲ ਨੇ ਪਰੇ ਉਰੇ ਨੂੰ ਜਾਣਾ।
ਗੰਢੇ ਵਧੀਆ ਹੋ ਗੰਢੇ ਵਧੀਆ ਹੋ।
ਹੈਂ? ਹਾਂ, ਗੰਢੇ ਵਧੀਆ ਹੋ ਜਾਣੇ ਆ। ਗੰਢੇ ਤਾਂ ਆਪਣੇ ਪੂਰੇ ਵਧੀਆ ਹੋਣੇ, ਤੂੰ ਦੇਖੀ ਜਾਈਂ। ਚੜ੍ਹਦੀ ਕਲਾ ਨਾਲ। ਸ੍ਰੀ ਅਕਾਲ। ਕਿਉਂ ਜੇ ਹੁਣ ਆਪਾਂ ਇਹ 'ਚ ਕਰੰਡਾ ਜਾਂ ਫੇਰਿਆ ਤੇ ਗੱਲ ਨਹੀਂ ਬਣਨੀ, ਤੇ ਗਿੱਲੇ ਗਿੱਲੇ 'ਚ ਫੇਰਾਂਗੇ ਤੇ ਤੂੰ ਪਾਣੀ ਲਾ ਦੀ ਇਹਨੂੰ ਕਰਾਂ ਕੱਲ੍ਹ ਨੂੰ।
ਹੁਣੇ ਹੀ ਲਾ ਦੇਣਾ।
ਹੁਣੇ ਆਹ ਤੋਂ ਬਾਅਦ ਆ ਕੇ ਤੇ ਹੁਣੇ ਹੀ ਛੱਡ ਦੀ ਆਹੋ। ਫਿਰ ਆਪਾਂ ਜਿਹਦੇ ਬੱਤ ਜਾਏ ਤੇ ਆ ਪੱਟ ਦਿਆਂਗੇ ਦੂਜੇ ਆਲੂ।
ਹੁਣ ਇਹ ਜੂਗਾ, ਇੱਧਰਲਾ ਕੰਮ ਹੋ ਜੂ।
ਆਲੂ ਪੱਟ ਕੇ ਤੇ ਹਾਂ, ਇਹਦੇ ਤੇ ਲਾਵਾਂਗੇ ਤੋਰੀਆਂ, ਆਹ ਕੱਦੂ ਕੁੱਦੂ ਜੇ। ਦਿਹਾੜ ਗਿਆ ਮਿਲ ਤੇ ਉਹ ਭਈਆ ਨੇ ਕਹਿੰਦੇ ਸੀ ਆਊਗਾ, ਆਇਆ ਨਹੀਂ?
ਰਾਤ ਆਇਆ ਸੀ ਉਹ, ਮੈਂ ਉਹਨੂੰ ਕਿਹਾ ਸੀ, ਉਹ ਕਹਿੰਦਾ ਮੇਰੇ ਹਜੇ 4-5 ਦਿਨ ਲੱਗਦੇ ਆ ਕਹਿੰਦਾ।
ਹਾਂ। ਲੈ ਪੈਂਡੜਿਆ, ਫੇਰ ਅਸੀਂ ਤੇਰੀ ਢੂਈ ਮਾਰਨੀ ਆ 5 ਦਿਨਾਂ ਤੋਂ ਬਾਅਦ।
ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਯਾਰ ਕੱਲ੍ਹ ਨੂੰ ਦਵਾ ਦੇ ਦਿਹਾੜੀ।
ਹਾਂ ਵੀ ਤੂੰ ਇੱਕ ਦਿਨ ਲਵਾ ਦੇ ਸਾਡੇ ਨਾਲ, ਫੇਰ ਅਸੀਂ ਕੀ ਕਰਾਉਣਾ ਤੇਥੋਂ 5 ਦਿਨਾਂ ਨੂੰ? ਆ ਵੀ ਸਾਨੂੰ ਤਾਂ ਮੌਕੇ ਤੇ ਲੋੜ ਆ। ਕੱਕੂ ਵੀ ਸਹੁਰੇ ਦਾ ਉੱਧਰ ਹੀ ਬਹਿ ਗਿਆ, ਚਾਹ ਚੂਹ ਪੀਣ ਲੱਗ ਗਿਆ ਉਹ।
ਹੋ ਸਕਦਾ, ਪਰ ਨਹੀਂ, ਉਹਨਾਂ ਨੇ ਬਾਜ ਮਾਰ ਲੈਣੀ ਸੀ ਚੰਨੇ ਨੇ।
ਹੂੰ।
ਓ ਕੱਕੂ ਓਏ, ਓ ਕੱਕੂ, ਓ ਉਰੇ ਆ ਮਾੜਾ ਜਿਹਾ ਉਰੇ।